ਭਗਤ ਸਿੰਘ ਸਰਦਾਰ ਬੋਲਦਾ ਹਾਂ, ਦੁੱਖੜੇ ਮੈਂ ਤੁਹਾਡੇ ਆਪਣੇ ਨਾਲ ਫੋਲਦਾ ਹਾਂ। ਮੈਂ ਭਗਤ ਸਿੰਘ ਸਰਦਾਰ ਬੋਲਦਾ ਹਾਂ। ਦੇਸ਼ ਆਜ਼ਾਦ ਕਰਾਉਣ ਸਮੇਂ, ਦੇਸ਼ ਆਜ਼ਾਦ ਕਰਾਉਣ ਸਮੇਂ ਜਿਹੜੀ ਕਿਤਾਬ ਦਾ ਮੋੜਿਆ ਸੀ ਪੰਨਾ, ਮੈਂ ਉਸ ਕਿਤਾਬ ਦਾ ਅੱਗੇ ਦਾ ਹਿਸਾਬ ਲੋੜਦਾ ਹਾਂ। ਮੈਂ ਭਗਤ ਸਿੰਘ ਸਰਦਾਰ ਬੋਲਦਾ ਹਾਂ, ਮੈਂ ਭਗਤ ਸਿੰਘ ਸਰਦਾਰ ਬੋਲਦਾ ਹਾਂ। ਮੈਂ ਰਾਜਗੁਰੂ ਬੋਲਦਾ ਹਾਂ, ਮੈਂ ਰਾਜਗੁਰੂ ਬੋਲਦਾ ਹਾਂ, ਦੁੱਖੜੇ ਮੈਂ ਤੁਹਾਡੇ ਆਪਣੇ ਨਾਲ ਫੋਲਦਾ ਹਾਂ। ਦਿਨੋਂ ਦਿਨ ਵੱਧਦੀ ਜਾਵੇ ਬੇਰੁਜ਼ਗਾਰੀ, ਦਿਨੋਂ ਦਿਨ ਵੱਧਦੀ ਜਾਵੇ ਬੇਰੁਜ਼ਗਾਰੀ, ਨੌਜਵਾਨਾਂ ਦੀ ਮੱਤ ਨਸ਼ਿਆਂ ਨੇ ਮਾਰੀ। ਸਿਆਸਤ ਤੋਂ ਬਿਨਾਂ, ਸਿਆਸਤ ਤੋਂ ਬਿਨਾਂ ਸਰਕਾਰਾਂ ਬੇਨਕਾਬ ਲੋੜਦਾ ਹਾਂ। ਮੈਂ ਰਾਜਗੁਰੂ ਬੋਲਦਾ ਹਾਂ, ਮੈਂ ਰਾਜਗੁਰੂ ਬੋਲਦਾ ਹਾਂ। ਮੈਂ ਸੁਖਦੇਵ ਬੋਲਦਾ ਹਾਂ, ਮੈਂ ਸੁਖਦੇਵ ਬੋਲਦਾ ਹਾਂ, ਦੁੱਖੜੇ ਮੈਂ ਤੁਹਾਡੇ ਆਪਣੇ ਨਾਲ ਫੋਲਦਾ ਹਾਂ। ਧਰਮ ਨੂੰ ਧੰਦਾ ਕਿਉਂ ਬਣਾ ਲਿਆ ਏ, ਧਰਮ ਨੂੰ ਧੰਦਾ ਕਿਉਂ ਬਣਾ ਲਿਆ ਏ, ਬੰਦੇ ਤੋਂ ਵੱਧ ਤੁਸਾਂ ਪੱਥਰ ਅਪਣਾ ਲਿਆ ਏ। ਮੈਂ ਤਾਂ ਬੰਦੇ ਦੇ ਅੰਦਰ ਹੀ ਉਸ ਦਾ ਰੱਬ ਲੋੜਦਾ ਹਾਂ। ਮੈਂ ਸੁਖਦੇਵ ਬੋਲਦਾ ਹਾਂ, ਮੈਂ ਭਗਤ ਸਿੰਘ ਸਰਦਾਰ ਬੋਲਦਾ ਹਾਂ, ਮੈਂ ਰਾਜਗੁਰੂ ਬੋਲਦਾ ਹਾਂ, ਮੈਂ ਸੁਖਦੇਵ ਬੋਲਦਾ ਹਾਂ। ਧੰਨਵਾਦ।